ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਵਿਲੇਜ ਨਿਆਮੀਆਂ, ਏਰੀਆ ਮੋਹਾਲੀ, ਮੈਟ੍ਰਿਕ ਪਾਸ ਹੈ ਜੀ। ਜੋਬ ਕਰਦੇ ਨੇ ਸਵਰਾਜ ਫੈਕਟਰੀ ਦੇ ਵਿੱਚ ਸੱਤ ਸਾਲ ਤੋਂ, ਸੈਲਰੀ ਸਤਾਰਾਂ ਹਜ਼ਾਰ ਰੁਪਇਆ। ਕਾਸਟ ਰਾਮਦਾਸੀ ਸਿੱਖ ਹੈ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਘਰ ਸੰਭਾਲਣ ਵਾਲੀ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ ਦਾ ਹੈ ਜੀ। ਸਮਾਂ ਹੈ ਜੀ ਚਾਰ ਏ ਐਮ ਦਾ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਇਹਨਾਂ ਦੀ ਖੱਤਰੀ ਹੈ। ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਹੈ, ਕੈਨੇਡਾ ਸੈਟਲ ਹੈ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਬੀਏ ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ, ਕੋਈ ਡਿਮਾਂਡ ਨਹੀਂ ਹੈ। ਜਲੰਧਰ, ਲੁਧਿਆਣਾ, ਅੰਮ੍ਰਿਤਸਰ ਏਰੀਆ ਨੂੰ ਪਹਿਲ ਦਿੰਦੇ ਨੇ। ਨੋ ਕਾਸਟ ਬਾਰ, ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਲੜਕੇ ਦੀ ਫੋਟੋ ਵੀ ਦਿੱਤੀ ਗਈ ਜੀ ਨਾਲ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕੈਨੇਡਾ ਸਿਟੀਜ਼ਨ ਹੈ ਜੀ, ਕੁਆਰੀ ਹੈ, ਏਰੀਆ ਲੁਧਿਆਣਾ। ਜਨਮ ਪੰਦਰਾਂ ਗਿਆਰਾਂ ਬਾਨਵੇਂ ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਐਮਐਸਸੀ ਇਨ ਫਿਜ਼ਿਕਸ ਵਿੱਚ ਕੀਤੀ ਹੈ ਜੀ, ਸਪੈਸ਼ਲਾਈਜੇਸ਼ਨ ਇਨ ਇਲੈਕਟ੍ਰੋਨਿਕਸ। ਇੱਕ ਭਰਾ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਕੁਆਰਾ ਹੈ। ਰਵਿਦਾਸੀਆ ਸਿੱਖ ਕਾਸਟ ਹੈ ਇਹਨਾਂ ਦੀ। ਕੱਦ ਪੰਜ ਫੁੱਟ ਪੰਜ ਇੰਚ ਹੈ। ਬੈਂਕ ਵਿੱਚ ਨੌਕਰੀ ਹੈ ਜੀ ਇਹਨਾਂ ਦੀ ਕੈਨੇਡਾ ਵਿੱਚ, ਕੰਮ ਘਰ ਤੋਂ ਆਨਲਾਈਨ ਕਰਦੇ ਨੇ। ਪੰਜਾਹ ਹਜ਼ਾਰ ਡਾਲਰ ਤੋਂ ਸੱਠ ਹਜ਼ਾਰ ਡਾਲਰ ਸਾਲਾਨਾ ਹੈ ਜੀ ਇਹਨਾਂ ਦੀ। ਲੜਕਾ ਕੈਨੇਡਾ ਦਾ ਇਹਨਾਂ ਨੂੰ ਸਿਟੀਜ਼ਨ ਜਾਂ ਪੀਆਰ ਚਾਹੀਦਾ ਹੈ ਜੀ, ਚਾਹੇ ਵਰਕ ਪਰਮਿਟ ਤੇ ਵੀ ਹੋਵੇ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲੜਕਾ ਵੀ ਸੰਪਰਕ ਕਰ ਸਕਦਾ ਹੈ ਜੀ। ਸਿਰਫ ਰਵਿਦਾਸੀਏ ਸਿੱਖ ਹੀ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਾਤ ਜੱਟ ਸਿੱਖ, ਗੋਤਰ ਮੁਹਾਰ, ਨਾਮ ਕੌਰ। ਡੇਟ ਆਫ ਬਰਥ ਹੈ ਜੀ ਪੱਚੀ ਮਾਰਚ ਉੱਨੀ ਸੌ ਬਾਨਵੇਂ ਦਾ। ਕੱਦ ਪੰਜ ਫੁੱਟ ਚਾਰ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਐਸਸੀ ਕੰਪਿਊਟਰ ਸਾਇੰਸ ਕੀਤੀ ਹੈ ਜੀ। ਪਿਤਾ ਜੀ ਪੀਡਬਲਿਊਡੀ ਵਿੱਚ ਸਰਕਾਰੀ ਨੌਕਰੀ ਕਰਦੇ ਸਨ ਤੇ ਹੁਣ ਰਿਟਾਇਰ ਹਨ। ਮਾਤਾ ਜੀ ਹਾਊਸਵਾਈਫ ਨੇ। ਪਰਿਵਾਰ ਕੋਲ ਜ਼ਮੀਨ ਪੰਜ ਕਿੱਲੇ ਹੈ। ਲੜਕੀ ਚਾਰ ਭੈਣਾਂ ਨੇ ਜੀ, ਦੋ ਭੈਣਾਂ ਸ਼ਾਦੀਸ਼ੁਦਾ ਹਨ, ਇੱਕ ਭਰਾ, ਉਹ ਸ਼ਾਦੀਸ਼ੁਦਾ ਹੈ ਤੇ ਇਟਲੀ ਵਿੱਚ ਹੈ ਜੀ, ਜ਼ਿਲ੍ਹਾ ਤਰਨਤਾਰਨ ਹੈ ਜੀ। ਮੁੰਡਾ ਇਹਨਾਂ ਨੂੰ ਵੈਸ਼ਨੋ ਚਾਹੀਦਾ ਹੈ ਜੀ ਤੇ ਐਨ ਆਰ ਆਈ ਹੋਵੇ ਇਟਲੀ ਦਾ, ਏਰੀਆ ਤਰਨਤਾਰਨ ਜਾਂ ਅੰਮ੍ਰਿਤਸਰ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਟਰਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ। ਕਾਸਟ ਜੱਟ ਸਿੱਖ, ਗੋਤ ਵਿਰਕ, ਕੱਦ ਪੰਜ ਫੁੱਟ ਨੌਂ ਇੰਚ ਹੈ, ਜਨਮ ਉੱਨੀ ਸੌ ਬਾਨਵੇਂ ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ B A, B G, P G D C A, M P H W diploma ਕੀਤਾ ਇਹਨਾਂ ਨੇ। ਕੰਮ ਪ੍ਰਾਈਵੇਟ ਬੈਂਕਰ ਜੋਬ ਨੇ ਕਰਦੇ ਨੇ ਜੀ। ਜ਼ਮੀਨ ਤਿੰਨ ਏਕੜ ਹੈ। ਪਿਤਾ ਗਵਰਨਮੈਂਟ ਜੋਬ ਰਿਟਾਇਰਡ ਨੇ, ਐਕਸਪਾਇਰ ਨੇ ਜੀ। ਮਾਤਾ ਘਰੇਲੂ ਹੈ। ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ ਜੀ। ਭਰਾ ਇੱਕ ਨਿਊਜ਼ੀਲੈਂਡ ਹੈ, ਪੀਆਰ ਹੈ ਸਾਰੀ ਫੈਮਿਲੀ ਦੇ ਨਾਲ। ਇੱਕ ਭੈਣ ਮੈਰਿਡ ਹੈ ਜੀ, ਗਵਰਨਮੈਂਟ ਜੋਬ ਹੈ ਉਹਨਾਂ ਦੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ, ਮੈਡੀਕਲ ਲਾਈਨ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ ਘੱਟੋ ਘੱਟ। ਪਹਿਲਾਂ ਤੋਂ ਬਾਹਰ ਵਾਲੇ ਵੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਵਿਆਹ ਦਾ ਸਾਰਾ ਖਰਚ ਲੜਕੇ ਵੱਲੋਂ ਕੀਤਾ ਜਾਏਗਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਨੀਲਾ ਜੰਮਪਲ, ਕੱਦ ਪੰਜ ਫੁੱਟ ਦਸ ਇੰਚ ਹੈ, ਉਮਰ ਸਤਾਰਾਂ ਦਸ ਦੋ ਹਜ਼ਾਰ ਚਾਰ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬਿਜ਼ਨਸ ਮਾਰਕੀਟਿੰਗ, ਤੀਜੇ ਸਾਲ ਡਿਗਰੀ ਕਰ ਰਿਹਾ ਹੈ। ਮਨੀਲਾ ਵਿੱਚ ਆਪਣੀ ਫਾਈਨੈਂਸ ਕੰਪਨੀ ਹੈ, ਉਹਦੇ ਵਿੱਚ ਬੇਟਾ ਅਤੇ ਮੰਮੀ ਡੈਡੀ ਕੰਮ ਕਰਦੇ ਨੇ ਜੀ। ਆਪਣਾ ਕੰਮ ਹੈ ਇਹਨਾਂ ਦਾ। ਜ਼ਮੀਨ ਸੱਤ ਕਿੱਲੇ ਹੈ, ਏਰੀਆ ਮੋਗਾ ਹੈ, ਘਰ ਸ਼ਹਿਰ ਵਿੱਚ ਹੈ। ਲੜਕੀ ਦੀ ਭੈਣ, ਦਾਦਾ ਦਾਦੀ, ਭੂਆ, ਸਾਰੀ ਫੈਮਿਲੀ ਕੈਨੇਡਾ 'ਚ ਵੈਲ ਸੈਟਲਡ ਹੈ, ਸਰੀ ਬੀਸੀ ਵਿੱਚ। ਲੜਕੇ ਨੇ ਵੀ ਕੈਨੇਡਾ ਆ ਜਾਣਾ ਹੈ। ਇਹਨਾਂ ਨੂੰ ਲੜਕੀ ਕੈਨੇਡਾ ਪੀਆਰ ਚਾਹੀਦੀ ਹੈ ਜੀ। ਬੀਸੀ ਏਰੀਆ ਨੂੰ ਪਹਿਲ ਦਿੱਤੀ ਜਾਏਗੀ। ਕੁੜੀ ਦੀ ਹਾਈਟ ਪੰਜ ਫੁੱਟ ਛੇ ਇੰਚ ਤੱਕ ਹੋਵੇ, ਉਮਰ ਵੀਹ ਤੋਂ ਬਾਈ ਸਾਲ ਤੱਕ ਹੋਵੇ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਚੁਰਾਨਵੇਂ ਦਾ। ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਜੀ ਇੰਡੀਆ ਤੋਂ। Diploma social service worker in Canada Toronto ਤੋਂ ਕੀਤਾ ਹੈ ਜੀ। ਇਹਨਾਂ ਦਾ ਇੱਕ ਭਰਾ ਕੈਨੇਡਾ ਪੀਆਰ ਹੈ, ਦੂਜਾ ਭਰਾ ਤੇ ਮਾਤਾ ਪਿਤਾ ਇੰਡੀਆ ਹਨ। ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਕੈਨੇਡਾ ਪੀਆਰ ਲੜਕੇ ਦੀ ਲੋੜ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਅਠਾਈ ਜਨਵਰੀ ਉੱਨੀ ਸੌ ਚੁਰਾਨਵੇਂ, ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੈ ਜੀ। ਕਾਸਟ ਜੱਟ ਸਿੱਖ ਹੈ, ਕੱਦ ਪੰਜ ਫੁੱਟ ਛੇ ਇੰਚ ਹੈ। ਲੜਕੀ ਤਲਾਕਸ਼ੁਦਾ ਹੈ ਛੇ ਮਹੀਨੇ ਤੋਂ। ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ, ਰਿਫਿਊਜੀ ਕੇਸ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ ਪੀਆਰ ਹੋਵੇ, ਵੈਲ ਸੈਟਲਡ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਪਰ ਬੱਚਾ ਨਾ ਹੋਵੇ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ ਪੰਕੂ, ਯੂਰਪ ਪੀਆਰ, ਜਨਮ ਉੱਨੀ ਸੌ ਬਾਨਵੇਂ ਦਾ, ਕੱਦ ਛੇ ਫੁੱਟ ਹੈ, ਪੜ੍ਹਾਈ ਬੀਏ ਕੀਤੀ ਇਹਨਾਂ ਨੇ। ਦੋ ਭਰਾ ਨੇ ਜੀ, ਦੋਵੇਂ ਭਰਾ ਬੈਲਜੀਅਮ 'ਚ ਆਪਣਾ ਬਿਜ਼ਨਸ ਹੈ ਇਹਨਾਂ ਦਾ। ਪਿਤਾ ਆਰਮੀ 'ਚੋਂ ਰਿਟਾਇਰ ਨੇ, ਸੂਬੇਦਾਰ ਮੇਜਰ। ਮਾਤਾ ਹਾਊਸਵਾਈਫ ਨੇ। ਜ਼ਮੀਨ ਤਿੰਨ ਕਿੱਲੇ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਹੈ, ਰੈਂਟ ਇਨਕਮ ਨੱਬੇ ਹਜ਼ਾਰ ਰੁਪਇਆ ਪਰ ਮਹੀਨਾ। ਭੈਣ ਆਸਟ੍ਰੇਲੀਆ ਵਿੱਚ ਹੈ ਜੀ। ਇਹਨਾਂ ਨੂੰ ਪੜ੍ਹੀ ਲਿਖੀ ਸੋਹਣੀ ਲੜਕੀ ਦੀ ਲੋੜ ਹੈ। ਯੂਰਪ ਵਾਲੇ ਵੀ ਸੰਪਰਕ ਕਰਨ, ਏਰੀਆ ਲੁਧਿਆਣਾ ਹੈ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ ਦਾ, ਗੋਤ ਭੁੱਲਰ, ਹਾਈਟ ਛੇ ਫੁੱਟ ਹੈ ਜੀ, ਪੜ੍ਹਾਈ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇੱਕ ਪਲਾਟ ਹੈ। ਭਰਾ ਪੰਜਾਬ ਪੁਲਿਸ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਹੈ। ਇਹਨਾਂ ਨੂੰ ਕੁੜੀ ਸਿੰਪਲ ਚਾਹੀਦੀ ਹੈ, ਘਰੇਲੂ ਘਰੇਲੂ ਚਾਹੀਦੀ ਹੈ, ਡਿਮਾਂਡ ਕੋਈ ਨਹੀਂ ਹੈ ਜੀ। ਏਰੀਆ ਫਾਜ਼ਿਲਕਾ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ, ਸਬ ਕਾਸਟ ਰੰਧਾਵਾ, ਨੇਮ ਕੌਰ ਹੈ ਜੀ। ਡੇਟ ਆਫ ਬਰਥ ਅਕਤੂਬਰ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ ਹੈ। ਸਟੱਡੀ ਇਹਨਾਂ ਨੇ ਪਲੱਸ ਟੂ ਕੀਤੀ ਹੈ, diploma nanny care with I E L T S। ਦੋ ਹਜ਼ਾਰ ਉੱਨੀ ਤੋਂ ਕੈਨੇਡਾ ਚਲੇ ਗਏ ਸੀ ਸਟੱਡੀ ਬੇਸ ਤੇ, now on work permit in Canada। Family ਦੇ ਵਿੱਚ ਫਾਦਰ ਨੇ ਜੀ, ਮਦਰ ਨਹੀਂ ਹਨ। ਇੱਕ ਛੋਟੀ ਭੈਣ ਹੈ ਜੀ, ਕੈਨੇਡਾ ਹੈ ਉਹ ਵੀ। ਡੇਰਾ ਬਾਬਾ ਨਾਨਕ ਹੈ ਜੀ ਏਰੀਆ ਇਹਨਾਂ ਦਾ। ਇਹਨਾਂ ਨੇ ਵਿਆਹ ਜਲਦੀ ਕਰਨਾ ਹੈ, ਇੱਕ ਦੋ ਮਹੀਨੇ ਵਿੱਚ ਹੀ। ਇਹਨਾਂ ਨੂੰ ਬਿਊਟੀਫੁਲ ਕੁਆਲੀਫਾਈਡ ਪੀਆਰ ਲੜਕਾ ਕੈਨੇਡਾ ਦਾ, ਅਮਰੀਕਾ ਦਾ, ਆਸਟ੍ਰੇਲੀਆ ਦਾ ਚਾਹੀਦਾ ਹੈ। ਇਹਨਾਂ ਨੂੰ ਸਿਰਫ ਬਾਹਰਲੇ ਪੀਆਰ ਮੁੰਡੇ ਹੀ ਫੋਨ ਕਰਨ। ਬੇਟੀ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਮਜ਼੍ਹਬੀ ਸਿੱਖ, ਕੱਦ ਪੰਜ ਫੁੱਟ ਪੰਜ ਇੰਚ ਹੈ। ਜਨਮ ਇਹਨਾਂ ਦਾ ਪੰਦਰਾਂ ਦਸ ਉੱਨੀ ਸੌ ਇਕਾਨਵੇਂ ਦਾ ਹੈ। ਦੋ ਭਰਾ ਨੇ। ਸਟੱਡੀ ਇਹਨਾਂ ਨੇ ਕੀਤੀ ਹੈ ਜੀ B B Ed, M A N T T P S T E T qualified। Teaching experience ਸੱਤ ਸਾਲ ਦਾ ਜੀ ਇਹਨਾਂ ਨੂੰ। ਕੁੜੀ ਮਾਸਟਰ ਕਾਡਰ ਕੈਡਰ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਇਹਨਾਂ ਨੂੰ ਮੰਗ ਹੈ ਕਿ ਮੁੰਡਾ ਪ੍ਰਾਈਵੇਟ ਜੋਬ ਕਰਦਾ ਹੋਵੇ ਜਾਂ ਕਿਸੇ ਹੋਰ ਕੰਟਰੀ ਵਿੱਚ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, I T ਕੀਤੀ ਹੈ। ਕੰਮ ਕਰਦੇ ਨੇ ਜੀ founder of Ornamatics I T company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ, ਲੈਂਡ ਇਹਨਾਂ ਕੋਲ ਪੈਂਤੀ ਏਕੜ ਹੈ। ਮਦਰ ਹਾਊਸਵਾਈਫ ਹੈ ਜੀ। ਹਾਈਟ ਪੰਜ ਫੁੱਟ ਸੱਤ ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ Sikh family, Arora family and general caste only। Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in I T sector, government job।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਨਿਊਜ਼ੀਲੈਂਡ ਪੀਆਰ, ਜਨਮ ਉੱਨੀ ਸੌ ਬਾਨਵੇਂ ਦਾ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਲੜਕੀ ਅਨਮੈਰਿਡ ਹੈ। ਸਟੱਡੀ ਇਹਨਾਂ ਨੇ ਪਲੱਸ ਟੂ ਕੀਤੀ ਹੈ ਜੀ ਨਾਨ ਮੈਡੀਕਲ ਵਿੱਚ, ਲਾ ਦੀ ਡਿਗਰੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ ਜੀ। ਤਿੰਨ ਭਰਾ ਨੇ ਜੀ। ਏਰੀਆ ਇਹਨਾਂ ਦਾ ਦੁਆਬਾ ਹੈ। ਮੰਗ ਸਿਰਫ ਇਹਨਾਂ ਨੂੰ ਇਹ ਹੈ ਕਿ ਖਾਨਦਾਨੀ ਅਤੇ ਵੈਸ਼ਨੋ ਪਰਿਵਾਰ ਹੋਵੇ, ਲੜਕੇ ਦੀ ਉਮਰ ਸਤਾਈ ਤੋਂ ਬੱਤੀ ਸਾਲ ਤੱਕ ਹੋਵੇ, ਲੜਕਾ ਸੋਹਣਾ ਅਤੇ ਸਮਾਰਟ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਤੇ ਤਲਾਕਸ਼ੁਦਾ ਫੋਨ ਨਾ ਕਰਨ ਜੀ। ਨਿਊਜ਼ੀਲੈਂਡ ਨੂੰ ਪਹਿਲ ਹੈ ਜੀ। ਕੈਨੇਡਾ, ਆਸਟ੍ਰੇਲੀਆ, ਯੂ ਐਸ ਏ ਵੀ ਵਿਚਾਰ ਅਧੀਨ ਨੇ ਜੀ। ਮੁੰਡਾ ਐਜੂਕੇਟਿਡ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।